ਕੋਈ ਸੁਣਵਾਈ ਨਹੀਂ ਹੋ ਰਹੀ ਮੈਡਮ ਜੀ। ਵਾਰ-ਵਾਰ ਆਏ ਆ, ਸਾਨੂੰ ਕਹਿੰਦੇ 1 ਘੰਟੇ ਬਾਅਦ ਜ਼ਮਾਨਤ ਤੇ ਬੰਦਾ ਚੱਲ ਜਾਂਦਾ। ਮੈਡਮ ਜੀ, ਐਂ ਤਾਂ ਹਰ ਇੱਕ ਬੰਦਾ ਮਾਰ ਕੇ ਚੱਲ ਜੂਗਾ ਜੀ, ਕੋਈ ਗਰੀਬ ਬੰਦੇ ਦੀ ਸੁਣਵਾਈ ਨਹੀਂ ਹੋਣੀ ਜੀ। ਅਸੀਂ ਕਹਿੰਦੇ ਜੀ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ, ਇਹਨੂੰ ਅੰਦਰ ਸੁੱਟਿਆ ਜਾਵੇ ਲਿਆ ਕੇ ਜੇਲ੍ਹ ਦੇ ਜੀ।
ਕਿੰਨਾ ਕੋਲੇ ਕੇਸ ਦਰਜ ਕਰਵਾਇਆ ਸੀ ਇੱਥੇ?
ਜਸਵੰਤ ਰਾਏ ਕੋਲੇ ਕਰਾਇਆ ਮੈਡਮ ਜੀ। ਹਾਂਜੀ, ਉਹ ਵੀ ਮੈਨੂੰ ਲੱਗਦਾ ਜੀ ਰਲੀ ਮਿਲੀ ਚੱਲਦੀ ਹੈ ਇਹਨਾਂ ਦੀ ਜੀ, ਕੋਈ ਸੁਣਵਾਈ ਨਹੀਂ ਹੋ ਰਹੀ। ਬਸ ਸਾਨੂੰ ਕਹਿੰਦੇ ਥੋੜੇ ਬਹੁਤੇ ਲੈ ਕੇ ਰਾਜੀਨਾਮਾ ਕਰ ਲਓ। ਮੈਡਮ ਜੀ, ਸਾਡੇ ਬੰਦਾ ਵਾਪਸ ਦੇ ਸਕਦੇ ਕੀ?
ਅੱਛਾ, ਤੁਹਾਨੂੰ ਕਹਿੰਦੇ ਵੀ ਪੈਸੇ ਲੈ ਕੇ ਰਾਜੀਨਾਮਾ ਕਰੋ?
ਹਾਂਜੀ, ਕਹਿੰਦੇ 5-4 ਲੱਖ ਮਿਲਦਾ, ਲੈ ਕੇ ਕਰ ਲਓ ਜੀ। ਸਾਡੀ ਗੱਡੀ ਵੀ ਬਿਲਕੁਲ ਗਈ, ਸਾਡੇ ਉਹੀ ਇੱਕ ਸਾਧਨ ਸੀਗਾ ਮੈਡਮ ਜੀ। ਮੇਰੀ ਭੈਣ ਦੀ ਮੈਰਿਜ ਕਰਨ ਵਾਲੀ ਹੈ, ਗਰੀਬ ਬੰਦੇ ਆ ਜੀ।
ਕੀ ਕਹਿਣਾ ਚਾਹੋਗੇ, ਪਰਿਵਾਰ ਦਾ ਇੱਕ ਜਿਹੜਾ ਜੀ ਹੈ ਅੱਜ ਉਹ ਇੱਥੋਂ ਚਲਾ ਗਿਆ ਹੈਗਾ ਗਾਂ, ਜਿਨ੍ਹਾਂ ਨੇ ਐਕਸੀਡੈਂਟ ਕੀਤਾ ਕਹਿੰਦੇ ਉਹਨਾਂ ਦੀ ਡਰਿੰਕ ਕੀਤੀ ਸੀ, ਜਿਹੜੇ ਦੋਸ਼ੀ ਉਹ ਹੈਗੇ ਆ, ਕੀ ਕਹਿਣਾ?
ਦੇਖੋ ਜੀ, ਬਹੁਤ ਮਾੜੀ ਗੱਲ ਹੈ ਕਿਉਂਕਿ ਜਿਹੜੀ ਪੁਲਿਸ ਨੇ ਬੜੀ ਅਣਗਹਿਲੀ ਕੀਤੀ ਏ। ਉਹ ਬੰਦੇ ਦੀ ਸ਼ਰਾਬ ਪੀਤੀ ਸੀ, ਉਹਦੀ ਉਹ ਜਿਹੜਾ ਮੁਲਾਹਜ਼ਾ ਜ਼ਰੂਰੀ ਸੀਗਾ, ਉਹ ਨਹੀਂ ਕਰਾਇਆ ਇਹਨਾਂ ਨੇ। ਦੂਜੇ ਨੰਬਰ ਤੇ ਸਾਡਾ ਬੰਦਾ 2-3 ਦਿਨ ਹਸਪਤਾਲ ਰਿਹਾ, ਉਹਦਾ ਇਹਨਾਂ ਨੇ ਬਿਆਨ ਨਹੀਂ ਲਏ।